ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਪਹਿਲੇ ਵਲੌਗ ਦੇ ਵਿੱਚ। ਜਿੱਦਾਂ ਕਿ ਮੈਂ ਸਾਰਿਆਂ ਨੂੰ ਦੱਸਿਆ ਹੋਇਆ ਸੀ ਕਿ ਮੈਂ ਇੱਕ ਕੁਕਿੰਗ ਚੈਨਲ ਚਾਲੂ ਕਰੂੰਗੀ, ਜਿਹਦੇ ਵਿੱਚ ਆਪਾਂ ਹਰੇਕ ਚੀਜ਼ ਬਣਾ ਕੇ ਤੁਹਾਨੂੰ ਦਿਖਾਵਾਂਗੇ, ਚਾਹੇ ਉਹ ਵੈਸਟਰਨ ਆ, ਚਾਹੇ ਉਹ ਆਪਣੇ ਪੰਜਾਬ ਦੇ ਕਲਚਰ ਨਾਲ ਆ। ਮੈਨੂੰ ਕੁਕਿੰਗ ਦਾ ਬਹੁਤ ਜ਼ਿਆਦਾ ਸ਼ੌਂਕ ਆ ਤੇ I hope ਜਿਹੜੀਆਂ ਲੇਡੀਜ਼ ਹੁੰਦੀਆਂ ਆ, ਉਹਨਾਂ ਨੂੰ ਬਹੁਤ ਜ਼ਿਆਦਾ ਸ਼ੌਂਕ ਹੁੰਦਾ ਵੀ ਅਸੀਂ ਆਹ ਵੀ ਬਣਾਈਏ ਤੇ ਉਹ ਵੀ ਬਣਾਈਏ। ਤੇ ਮਾਲਵੇ ਦੀਆਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਰੈਸਪੀਆਂ ਇਦਾਂ ਦੀਆਂ ਆ ਵੀ ਉਹ ਦੁਆਬੇ 'ਚ ਨਹੀਂ ਬਣਦੀਆਂ। ਸੋ ਮੈਨੂੰ ਲੱਗਾ ਵੀ ਇਹ ਵੀ ਰੈਸਪੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ। ਤੇ ਅੱਜ ਆਪਾਂ ਜਿਹੜੀ ਸਭ ਤੋਂ ਪਹਿਲਾਂ ਰੈਸਪੀ ਸ਼ੇਅਰ ਕਰਨ ਲੱਗੇ ਆ ਤੁਹਾਡੇ ਨਾਲ, ਉਹ ਹੈਗੀ ਆ ਗੰਢਿਆਂ ਦੀ, ਦੁੱਧ ਵਾਲੇ ਗੰਢਿਆਂ ਦੀ ਸਬਜ਼ੀ ਆ। ਕਿਵੇਂ ਬਣਾਵਾਂਗੇ, ਕਿੱਦਾਂ ਬਣਾਉਣੀ ਆ, ਉਹ ਤੁਹਾਨੂੰ ਮੈਂ ਵੀਡੀਓ ਦੇ ਅੱਗੇ ਸ਼ੇਅਰ ਕਰੂੰਗੀ ਤੁਹਾਡੇ ਨਾਲ। ਤੇ ਸਭ ਤੋਂ ਮੇਨ ਗੱਲ ਇਹ ਆ ਵੀ ਜਿਹੜੀ ਮੈਂ ਰੈਸਪੀ ਅੱਜ ਸ਼ੂਟ ਕਰਨੀ ਆ, ਆਪਾਂ ਚੁੱਲ੍ਹੇ ਤੇ ਕਰਾਂਗੇ, ਕਿਉਂਕਿ ਚੁੱਲ੍ਹੇ ਦਾ ਖਾਣਾ ਬਹੁਤ ਜ਼ਿਆਦਾ ਸਵਾਦ ਵੀ ਲੱਗਦਾ ਆ ਤੇ ਮੈਨੂੰ ਚੁੱਲ੍ਹੇ ਤੇ ਕੰਮ ਕਰਨਾ ਵੀ ਬਹੁਤ ਵਧੀਆ ਲੱਗਦਾ। ਸਭ ਤੋਂ ਪਹਿਲਾਂ ਜਿਹੜਾ ਆਪਾਂ ਕੜਾਹੀ ਨੂੰ ਪਾਂਡੋ ਮਿੱਟੀ ਲਾਵਾਂਗੇ, ਜਿਹੜੀ ਕਿ ਆਪਾਂ ਲਿਆ ਕੇ ਰੱਖੀ ਆ, ਚੁੱਲ੍ਹੇ ਲਿੱਪੀ ਦੇ ਆ ਤੇ ਆਪਣਾ ਤੰਦੂਰ ਆ, ਉਹ ਵੀ ਆਪਾਂ ਇਹਦੇ ਨਾਲ ਲਿੱਪੀ ਦਾ। ਤੇ ਅੱਜ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜੇ ਨੀਚੇ ਮਿੱਟੀ ਲਾ ਲਾਂਗੇ, ਤਾਂ ਕਿ ਜਿਹੜੀ ਆਪਣੀ ਕੜਾਹੀ ਆ ਉਹ ਮੱਚੇ ਨਾ, ਕਾਲੀ ਨਾ ਹੋਵੇ, ਠੀਕ ਆ। ਤੇ ਹੁਣ ਮਹਿਕਦੀਪ ਮੈਨੂੰ ਕੜਾਹੀ ਫੜਾਉਣਗੇ। ਇਹ ਕੜਾਹੀ ਪਾਪਾ ਨਵੀਂ ਲੈ ਕੇ ਆਏ ਆ, ਉੱਥੇ ਸਪੈਸ਼ਲ ਭਾਂਡੇ ਬਣਦੇ ਆ, ਉੱਥੋਂ ਇਹ ਲਿਆਂਦੀ ਆ। ਤੇ ਆਪਾਂ ਇਹਦੇ ਤੇ ਏਦਾਂ ਹੀ ਆ ਜਿਹੜੀ ਮਿੱਟੀ ਲਾ ਲਾਂਗੇ, ਕਿਉਂਕਿ ਆਪਾਂ ਚੁੱਲ੍ਹੇ ਤੇ ਇਸਤੇਮਾਲ ਕਰਨੀ ਆ। ਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦਿਓ, ਤਾਂ ਕਿ ਮੈਂ ਤੁਹਾਡੇ ਲਈ ਵੱਧ ਤੋਂ ਵੱਧ ਰੈਸਪੀਆਂ ਜਿਹੜੀਆਂ ਲੈ ਕੇ ਆਵਾਂ। ਮੈਨੂੰ ਵੀ ਵਧੀਆ ਲੱਗਦਾ ਖਾਣਾ ਬਣਾਉਣਾ ਤੇ ਤੁਹਾਨੂੰ ਵੀ ਵਧੀਆ ਲੱਗਦਾ ਹੋਊਗਾ। ਆਪਾਂ ਦੁਆਬੇ ਦੀਆਂ, ਮਾਲਵੇ ਦੀਆਂ, ਮਾਝੇ ਦੀਆਂ ਸਾਰੀਆਂ ਹੀ ਜਿਹੜੀਆਂ ਰੈਸਪੀਆਂ ਆ, ਉਹ ਤੁਹਾਡੇ ਲਈ ਲੈ ਕੇ ਆਵਾਂਗੇ, ਤੁਹਾਨੂੰ ਦਿਖਾਵਾਂਗੇ। ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਇਹ ਵੀਡੀਓ। ਤੇ ਮੇਰੇ ਚੈਨਲ ਦਾ ਨਾਮ ਹੈਗਾ ਆ Desi Chullha, ਕਿਉਂਕਿ ਜ਼ਿਆਦਾਤਰ ਜਿਹੜੀਆਂ ਮੇਰੀਆਂ ਰੈਸਪੀਆਂ ਹੋਣਗੀਆਂ, ਉਹ ਚੁੱਲ੍ਹੇ ਤੇ ਹੋਣਗੀਆਂ। ਸੋ ਇਸ ਕਰਕੇ ਜਿਹੜਾ ਮੈਂ ਚੈਨਲ ਦਾ ਨਾਮ ਰੱਖ ਦਿੱਤਾ Desi Chullha। ਤੇ I hope ਤੁਹਾਨੂੰ ਅੱਜ ਦੀ ਜਿਹੜੀ ਵੀਡੀਓ ਬਹੁਤ ਪਸੰਦ ਆਊਗੀ ਤੇ ਤੁਸੀਂ ਉਦਾਂ ਹੀ ਪਿਆਰ ਦਓਗੇ ਜਿਵੇਂ ਤੁਸੀਂ ਸਾਡੇ ਵਲੌਗ ਵਾਲੇ ਚੈਨਲ ਨੂੰ ਪਿਆਰ ਦਿੰਦੇ ਆ। ਤੇ ਹੁਣ ਆਪਣੀ ਜਿਹੜੀ ਮਿੱਟੀ ਆ, ਉਹ ਚੰਗੀ ਤਰ੍ਹਾਂ ਲੱਗ ਗਈ ਆ, ਕਿਉਂਕਿ ਸੇਕ ਇੱਥੇ ਇੱਥੇ ਤੱਕ ਪੈਣਾ, ਸੋ ਆਪਾਂ ਇੱਥੇ ਇੱਥੇ ਤੱਕ ਹੀ ਜਿਹੜੀ ਮਿੱਟੀ ਲਾਵਾਂਗੇ। ਐਵੇਂ ਕਹੀਏ, ਅੱਗ ਮਚਾਉਣ ਨੂੰ ਬਹੁਤ ਟਾਈਮ ਲੱਗਾ। ਬਹੁਤ ਸੌਖੀ ਅੱਗ ਨਹੀਂ ਮੱਚਦੀ, ਕਈ ਵੇਲੇ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਹੁੰਦਾ, ਕਿਉਂਕਿ ਪਤਾ ਨਹੀਂ ਲੱਕੜਾਂ ਨੂੰ ਅੱਗ ਅੱਜ ਕਿਉਂ ਨਹੀਂ ਪੈ ਰਹੀ, ਹੌਲੀ ਹੌਲੀ ਪਈ ਆ। ਸੋ ਹੁਣ ਆਪਣੀ ਫਾਈਨਲੀ ਜਿਹੜੀ ਅੱਗ ਪ੍ਰੋਪਰ ਤਰੀਕੇ ਨਾਲ ਮੱਚ ਚੁੱਕੀ ਆ। ਕੜਾਹੀ ਨੂੰ ਆਪਾਂ ਪਹਿਲਾਂ ਹੀ ਜਿਹੜਾ ਆ ਮਿੱਟੀ ਲਾ ਲਈ ਸੀ ਤੇ ਹੁਣ ਆਪਾਂ ਇਹਨੂੰ ਧਰ ਦਾਂਗੇ ਚੁੱਲ੍ਹੇ ਦੇ ਉੱਤੇ, ਠੀਕ ਆ। ਤੇ ਹੁਣ ਆਪਾਂ ਜਿਹੜੀ ਰੈਸਪੀ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ, ਇਹ ਹੈਗੀ ਆ ਦੁੱਧ ਵਾਲੇ ਗੰਢੇ, ਜਿਹੜੇ ਕਿ ਸਪੈਸ਼ਲੀ ਮੈਂ ਤਾਂ ਦੇਖਿਆ ਵੀ ਮਾਲਵੇ ਵਿੱਚ ਹੀ ਬਣਦੇ ਆ, ਦੁਆਬੇ ਦੇ ਵਿੱਚ ਮੈਂ ਕਦੀ ਵੀ ਨਹੀਂ ਖਾਧੇ ਸੀਗੇ। ਤੇ ਜਦੋਂ ਮੈਂ ਇੱਥੇ ਆ ਕੇ ਪਹਿਲੀ ਵਾਰ ਟੇਸਟ ਕੀਤੇ ਤੇ ਇਹ ਰੈਸਪੀ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੀ ਆ। ਬਹੁਤ ਹੀ ਟੇਸਟੀ ਬਣਦੀ ਆ, ਸਪਾਈਸੀ ਰੱਖਣੇ ਪੈਂਦੇ ਆ ਗੰਢੇ, ਠੀਕ ਆ। ਇਹਦੇ ਵਿੱਚ ਜਿਹੜੇ ਜਿਹੜੇ ਇੰਗਰੀਡੀਐਂਟਸ ਪੈਣਗੇ, ਉਹ ਮੈਂ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਊਂਗੀ। ਬਾਕੀ ਜਿਹੜਾ ਆ ਤੁਸੀਂ ਇਹਨੂੰ ਘਿਓ ਦੇ ਵਿੱਚ ਵੀ ਜਿਹੜਾ ਬਣਾ ਸਕਦੇ ਆ, ਸਰੋਂ ਦੇ ਤੇਲ ਵਿੱਚ ਵੀ ਬਣਾ ਸਕਦੇ ਆ, ਰਿਫਾਈਨਡ ਵਿੱਚ ਵੀ ਬਣਾ ਸਕਦੇ ਆ, ਓਲਿਵ ਆਇਲ ਵਿੱਚ ਵੀ ਬਣਾ ਸਕਦੇ ਆ। ਜਿਹੜਾ ਤੇਲ ਤੁਸੀਂ ਯੂਜ਼ ਕਰਦੇ ਆ, ਉਹਦੇ ਵਿੱਚ ਜਿਹੜੇ ਤੁਸੀਂ ਗੰਢੇ ਬਣਾ ਸਕਦੇ ਆ। ਮੈਂ ਜਿਹੜਾ ਹਰੇਕ ਸਬਜ਼ੀ ਦੇ ਲਈ, ਚਾਹੇ ਸਬਜ਼ੀ ਆ ਚਾਹੇ ਦਾਲ ਆ, ਮੈਂ ਸਰੋਂ ਦਾ ਤੇਲ ਹੀ ਵਰਤਦੀ ਆ, ਕਿਉਂਕਿ ਮੈਨੂੰ ਸਰੋਂ ਦੇ ਤੇਲ ਵਿੱਚ ਹੀ ਦਾਲ ਸਬਜ਼ੀ ਵਧੀਆ ਲੱਗਦੀ ਆ। ਮੈਂ ਘਿਓ ਯੂਜ਼ ਨਹੀਂ ਕਰਦੀ ਕਿਉਂਕਿ ਮੈਨੂੰ ਘਿਓ ਵਧੀਆ ਨਹੀਂ ਲੱਗਦਾ, ਠੀਕ ਆ। ਤੇ ਜਿਹੜੇ ਆਪਾਂ ਗੰਢੇ ਆ, ਉਹ ਪਹਿਲਾਂ ਹੀ ਚੀਰ ਕੇ ਰੱਖ ਲਏ ਸੀ। ਗੰਢੇ ਤੁਸੀਂ ਆਪਣੀ ਫੈਮਿਲੀ ਦੇ ਅਕੋਰਡਿੰਗ ਹੀ ਲੈਣੇ ਆ, ਜਿੰਨਾ ਤੁਹਾਡਾ ਪਰਿਵਾਰ ਆ ਤੁਸੀਂ ਉਸ ਅਕੋਰਡਿੰਗ ਬਣਾ ਸਕਦੇ ਆ। ਬਾਕੀ ਗੰਢਿਆਂ ਦੀ ਇਹ ਚੀਜ਼ ਹੁੰਦੀ ਆ ਵੀ ਜਿੰਨੇ ਤੁਸੀਂ ਵੱਧ ਕੱਟੋਗੇ, ਉਹ ਪਿਚਕ ਕੇ ਜਿਹੜੇ ਆ ਥੋੜੇ ਜਿਹੇ ਹੀ ਰਹਿ ਜਾਂਦੇ ਆ। ਸੋ ਉਸ ਹਿਸਾਬ ਨਾਲ ਜੇ ਆਪਾਂ ਚਾਰ ਜਾਣੇ ਆ ਤਾਂ ਉਸ ਹਿਸਾਬ ਨਾਲ ਕੱਟੋ, ਜੇ ਤੁਸੀਂ ਦੋ ਜਾਣੇ ਆ ਤਾਂ ਉਸ ਹਿਸਾਬ ਨਾਲ ਕੱਟੋ। ਬਾਕੀ ਮੈਂ ਇਹੀ ਤੁਹਾਨੂੰ ਸਾਰਿਆਂ ਨੂੰ ਕਹੂੰਗੀ ਵੀ ਇੱਕ ਵਾਰੀ ਘਰੇ ਇਹ ਰੈਸਪੀ ਜ਼ਰੂਰ ਟਰਾਈ ਕਰਕੇ ਦੇਖਿਓ, ਕਿਉਂਕਿ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਆ। ਤੇ ਇੱਕ ਚੀਜ਼ ਹੋਰ ਵੀ ਤੁਸੀਂ ਇਹਦੇ ਵਿੱਚ ਧਿਆਨ ਰੱਖਣਾ ਵੀ ਦੁੱਧ ਆਪਣਾ ਫਟਣਾ ਨਹੀਂ ਚਾਹੀਦਾ। ਉਹ ਕਿਵੇਂ ਰੱਖਣਾ ਆ, ਕਿੱਦਾਂ ਰੱਖਣਾ, ਉਹ ਮੈਂ ਤੁਹਾਨੂੰ ਨੈਕਸਟ ਜਿਵੇਂ ਜਿਵੇਂ ਸਟੈਪ ਬਾਏ ਸਟੈਪ ਦੱਸੀ ਜਾਊਂਗੀ। ਬਾਕੀ ਹੁਣ ਆਪਾਂ ਇਹਦੇ ਵਿੱਚ ਤੇਲ ਪਾ ਲਿਆ, ਤੇਲ ਨੂੰ ਆਪਾਂ ਚੰਗੀ ਤਰ੍ਹਾਂ ਕੜਨ ਦਵਾਂਗੇ। ਤੇਲ ਆ ਜਿਹੜਾ ਮੈਂ ਇਹ ਦੋ ਕੜਛੀਆਂ ਦੇ ਹਿਸਾਬ ਨਾਲ ਪਾ ਲਿਆ, ਕਿਉਂਕਿ ਜਿਹੜੇ ਆਪਣੇ ਗੰਢੇ ਆ ਉਹ 2 ਤੋਂ 2.5 ਕਿਲੋ ਆ ਆਪਣੇ ਗੰਢੇ, ਕਿਉਂਕਿ ਆਪਾਂ ਹੈਗੇ ਆ 7 ਤੋਂ 8 ਮੈਂਬਰ ਆ, ਤੇ ਇਸ ਕਰਕੇ ਜਿਹੜੇ ਆਪਣੇ ਆ 2 ਤੋਂ 2.5 ਕਿਲੋ ਗੰਢੇ ਮੈਂ ਚੀਰ ਲਏ ਸੀ। ਤੁਸੀਂ ਇਹਨਾਂ ਨੂੰ ਲੰਬੇ ਲੰਬੇ ਵੀ ਚੀਰ ਸਕਦੇ ਆ, ਤਾਂ ਤੁਸੀਂ ਇਹਨਾਂ ਨੂੰ ਇਦਾਂ ਸਲਾਈਸਾਂ ਦੇ ਵਿੱਚ ਵੀ ਛੋਟੇ ਛੋਟੇ ਬਰੀਕ ਬਰੀਕ ਵੀ ਚੀਰ ਸਕਦੇ ਆ, ਠੀਕ ਆ। ਤੇਲ ਆਪਾਂ ਕੜਨੇ ਦੀ ਵੇਟ ਕਰਨੀ ਆ। ਤੇਲ ਦੀਆਂ ਦੋ ਕੜਛੀਆਂ ਪਾ ਲਈਆਂ। ਬਾਕੀ ਜਿਹੜੀ ਆ ਤੁਸੀਂ ਮੇਜ਼ਰਮੈਂਟ ਹਮੇਸ਼ਾ ਰੱਖਣੀ ਆ, ਮੇਜ਼ਰਮੈਂਟ ਦੇ ਅਕੋਰਡਿੰਗ ਹੀ ਜਿਹੜੀ ਆਪਣੀ ਹਰੇਕ ਚੀਜ਼ ਪਾਉਣੀ ਆ ਵੀ ਕਿੰਨਾ ਲੂਣ ਪੈਣਾ ਆ, ਕਿੰਨਾ ਤੇਲ ਪੈਣਾ ਆ, ਠੀਕ ਆ। ਹੁਣ ਆਪਾਂ ਤੁਹਾਨੂੰ ਦੱਸ ਦਿੱਤਾ ਵੀ ਦੋ ਕੜਛੀਆਂ ਆਪਾਂ ਤੇਲ ਦੀਆਂ ਪਾ ਲਈਆਂ। ਮੈਂ ਆਪਣੀ ਜਿਹੜੀ ਤੱਕ ਦੇ ਅਨੁਸਾਰ ਪਾਉਣੀ ਆ, ਮੈਨੂੰ ਪਤਾ ਵੀ ਇਹ ਦੋ ਕੜਛੀਆਂ ਹੋਣਗੀਆਂ। ਤੁਸੀਂ ਵੀ ਆਪਣੇ ਜੇ ਤੁਹਾਡੀ ਤੱਕ ਆ ਤਾਂ ਤੁਸੀਂ ਤੱਕ ਅਨੁਸਾਰ ਵੀ ਪਾ ਸਕਦੇ ਆ। ਜੇਕਰ ਤੁਸੀਂ ਹਜੇ ਨਵੇਂ ਆ ਜਾਂ ਕਈ ਕੁੜੀਆਂ ਹੁੰਦੀਆਂ ਮੇਰੀਆਂ ਭੈਣਾਂ ਜਿਨ੍ਹਾਂ ਨੇ ਕਦੀ ਸਬਜ਼ੀ ਨਹੀਂ ਬਣਾਈ ਹੁੰਦੀ, ਬਟ ਉਹਨਾਂ ਨੂੰ ਇਦਾਂ ਹੁੰਦਾ ਵੀ ਅਸੀਂ ਬਣਾਉਣੀ ਸਿੱਖੀਏ, ਤੇ ਉਹ ਜਿਹੜਾ ਆ ਕੜਛੀ ਦੇ ਹਿਸਾਬ ਨਾਲ, ਮੇਜ਼ਰਮੈਂਟ ਦੇ ਹਿਸਾਬ ਨਾਲ ਜਿਹੜੀ ਆਪਣੀ ਤੇਲ, ਘਿਓ ਕੁਛ ਵੀ ਯੂਜ਼ ਕਰਨਾ ਉਹ ਪਾ ਸਕਦੇ ਆ। ਤੇ ਜਿਹੜਾ ਆਪਾਂ ਤੇਲ ਆ ਇਹਨੂੰ ਚੰਗੀ ਤਰ੍ਹਾਂ ਕਾੜਨਾ ਆ। ਜਦੋਂ ਇਹਦੇ ਵਿੱਚੋਂ ਧੂੰਆਂ ਨਿਕਲਣ ਲੱਗ ਜਾਊਗਾ, ਕਲਰ ਜਿਹੜਾ ਇਹਦਾ ਤੇਲ ਦਾ ਚੇਂਜ ਹੋ ਜਾਊਗਾ, ਉਦੋਂ ਹੀ ਆਪਾਂ ਇਹਦੇ ਵਿੱਚ ਜੀਰਾ ਪਾਉਣਾ। ਮੈਂ ਇਹਦੇ ਵਿੱਚ ਕੋਈ ਵੀ ਲਸਣ ਨਹੀਂ ਯੂਜ਼ ਕਰ ਰਹੀ, ਕੋਈ ਵੀ ਮੈਂ ਇਹਦੇ ਵਿੱਚ ਅਦਰਕ ਆਦਾ ਨਹੀਂ ਯੂਜ਼ ਕਰ ਰਹੀ। ਜਸਟ ਮੈਂ ਇਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਪਾਉਣਾ ਹੈ ਉਹ ਜੀਰਾ ਹੀ ਪਾਉਂਗੀ। ਜੀਰੇ ਪਾਉਣ ਤੋਂ ਬਾਅਦ ਆਪਾਂ ਨਾਲ ਦੀ ਨਾਲ ਜਿਹੜੇ ਗੰਢੇ ਪਾ ਦਾਂਗੇ, ਠੀਕ ਆ। ਇਹਦੇ ਵਿੱਚ ਕੋਈ ਵੀ ਆਦਾ ਲਸਣ ਮੈਂ ਨਹੀਂ ਯੂਜ਼ ਕਰਦੀ, ਨਾ ਮੈਂ ਕੋਈ ਟਮਾਟਰ ਯੂਜ਼ ਕਰਦੀ ਹਾਂ। ਜਿਹੜੀ ਰੈਸਪੀ ਹੈ ਜਿੰਨੀ ਤੁਸੀਂ ਸਿੰਪਲ ਰੱਖੋਗੇ ਉਨੀ ਹੀ ਸਵਾਦ ਬਣੂਗੀ। ਜਿਹੜਾ ਆਪਣਾ ਤੇਲ ਦਾ ਕਲਰ ਉਹ ਚੇਂਜ ਹੋ ਚੁੱਕਾ ਆ। ਮੈਂ ਇਹਦੇ ਵਿੱਚ ਇੱਕ ਚਮਚਾ ਜਿਹੜਾ ਬੜਾ ਉਹ ਪਾਉਂਗੀ ਜੀਰੇ ਦਾ, ਤੇ ਨਾਲ ਦੀ ਨਾਲ ਹੀ ਜਿਹੜਾ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣੇ ਗੰਢੇ।
ਤੁਸੀਂ ਦੇਖ ਸਕਦੇ ਆ ਹੁਣ ਜਿਹੜੇ ਮੈਂ ਗੰਢੇ ਆ ਇਹਦੇ ਵਿੱਚ ਪਾ ਦਿੱਤੇ ਆ ਤੇ ਤੇਲ ਆਪਣਾ ਬਿਲਕੁਲ ਸਹੀ ਸੀਗਾ। ਹੁਣ ਆਪਾਂ ਨੂੰ ਹੋਰ ਤੇਲ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਜਿਵੇਂ ਜਿਵੇਂ ਇਹ ਭੁੰਨਦੇ ਜਾਣਗੇ ਤੇ ਤੇਲ ਵੀ ਜਿਹੜੇ ਇਹ ਛੱਡਦੇ ਜਾਣਗੇ ਗੰਢੇ। ਤੁਸੀਂ ਪਹਿਲਾਂ ਜਿਹੜੇ ਨਵੇਂ ਇਸ ਚੈਨਲ ਤੇ ਆਏ ਆ ਜਾਂ ਜਿਨ੍ਹਾਂ ਨੇ ਪਹਿਲੀ ਵਾਰੀ ਟਰਾਈ ਕਰਨਾ ਆ, ਤਾਂ ਉਹਨਾਂ ਨੂੰ ਬਹੁਤ ਧਿਆਨ ਨਾਲ ਹੀ ਗੰਢੇ ਪਾਉਣੇ ਪੈਣੇ, ਕਿਉਂਕਿ ਇਹਨਾਂ ਦੇ ਛਿੱਟੇ ਬਹੁਤ ਪੈ ਜਾਂਦੇ ਆ। ਸੋ ਆਪਣੇ ਕੋਲ ਕਿਸੇ ਨੂੰ ਖੜਾ ਕਰ ਲਿਓ ਜਿਹਨੂੰ ਪ੍ਰੋਪਰ ਤਰੀਕੇ ਨਾਲ ਆਉਂਦੀ ਆ ਦਾਲ ਸਬਜ਼ੀ ਬਣਾਉਣੀ। ਸੋ ਹੌਲੀ ਹੌਲੀ ਧਿਆਨ ਨਾਲ ਹੀ ਜਿਹੜੇ ਗੰਢੇ ਵਿੱਚ ਪਾਇਓ, ਕਿਉਂਕਿ ਇਹਨਾਂ ਦਾ ਇੱਕਦਮ ਹੀ ਜਿਹੜਾ ਆ ਛਿੱਟਾ ਜਿਹਾ ਪੈ ਜਾਂਦਾ। ਜਿਹੜੇ ਆਪਣੇ ਗੰਢੇ ਆ ਉਹ ਇਦਾਂ ਦੇ ਹੋ ਗਏ। ਹੁਣ ਇਹਦੇ ਵਿੱਚ ਆਪਾਂ ਜਿਹੜਾ ਆ ਲੂਣ ਪਾਉਣਾ ਆ ਆਪਣੇ ਸਵਾਦ ਦੇ ਅਨੁਸਾਰ, ਜਿੰਨਾ ਤੁਸੀਂ ਖਾਂਦੇ ਆ। ਮੈਂ ਜਿੰਨਾ ਪਾਉਣ ਲੱਗੀ ਉਹ ਮੈਂ ਤੁਹਾਨੂੰ ਦੱਸਦੀ ਆ। 2.5 ਕਿਲੋ ਆਪਣੇ ਗੰਢੇ ਆ, ਇਹਦੇ ਵਿੱਚ 1, 2 ਤੇ ਅੱਧਾ, 2.5 ਚਮਚੇ ਜਿਹੜੇ ਮੈਂ ਇਹਦੇ ਵਿੱਚ ਆ ਲੂਣ ਦੇ ਪਾ ਦਿੱਤੇ। ਹਜੇ ਆਪਾਂ ਇਹਦੇ ਵਿੱਚ ਕੋਈ ਵੀ ਮਿਰਚ ਨਹੀਂ ਪਾਉਣੀ। ਆਪਾਂ ਥੋੜਾ ਟਾਈਮ ਹੋਰ ਇਹਦੇ ਵਿੱਚ ਜਿਹੜਾ ਆ ਲੂਣ ਪਾ ਕੇ ਇਹਨੂੰ ਭੁੰਨਣਾ ਆ, ਤਾਂ ਕਿ ਇਹ ਥੋੜਾ ਜਿਹਾ ਜਿਹੜਾ ਕਲਰ ਆ ਹੋਰ ਚੇਂਜ ਕਰ ਦੇਣ। ਜਦੋਂ ਆਪਾਂ ਲੂਣ ਪਾ ਦਿੰਦੇ ਆ, ਉਹਦੇ ਨਾਲ ਵੀ ਗੰਢੇ ਜਿਹੜੇ ਆਪਣੇ ਆ ਛੇਤੀ ਭੁੱਜ ਜਾਂਦੇ ਆ। ਸੋ ਪਹਿਲਾਂ ਨਾਲੋਂ ਜਿਹੜਾ ਗੰਢੇ ਆ ਬਹੁਤ ਕਲਰ ਆਪਣਾ ਚੇਂਜ ਕਰ ਗਏ ਆ ਤੇ ਹੋਰ ਵੀ ਜਿਹੜਾ ਇਹ ਕਲਰ ਚੇਂਜ ਕਰ ਦੇਣਗੇ। ਇਹਨਾਂ ਨੂੰ ਜ਼ਿਆਦਾ ਨਹੀਂ ਆਪਾਂ ਭੁੰਨਣਾ, ਨਾਰਮਲ ਹੀ ਭੁੰਨਣਾ ਆ, ਨਾਰਮਲ ਹੀ ਆਪਾਂ ਰੱਖਣੇ ਆ, ਠੀਕ ਆ। ਕੱਚੇ ਭੁੰਨੇ ਜਿਹੇ ਕਰਨੇ ਆ ਤੇ ਇਹਦਾ ਆਪਾਂ ਜਿਹੜਾ ਆ ਥੋੜਾ ਜਿਹਾ ਹੋਰ ਕਲਰ ਚੇਂਜ ਕਰ ਲਾਂਗੇ, ਬਰਾਊਨ ਕਲਰ ਕਰ ਲਾਂਗੇ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣੀ ਆ ਵੀ ਜਿਹੜੇ ਇਹਦੇ ਵਿੱਚ ਇਨਗਰੀਡੀਅੰਟਸ ਪੈਣੇ ਆ ਮੇਨ, ਉਹ ਕਿਹੜੇ ਕਿਹੜੇ ਆ। ਸਭ ਤੋਂ ਪਹਿਲਾਂ ਆਇਲ, ਸਰੋਂ ਦਾ ਤੇਲ, ਕੋਈ ਵੀ ਤੁਸੀਂ ਆਇਲ ਯੂਜ਼ ਕਰ ਸਕਦੇ ਆ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਉਣਾ ਆ ਜੀਰਾ। ਜੀਰੇ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਉਣੇ ਆ ਗੰਢੇ, ਪਿਆਜ਼, ਅਨੀਅਨ ਜੋ ਵੀ ਤੁਸੀਂ ਕਹਿੰਦੇ ਆ, ਠੀਕ ਆ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਉਣੇ ਆ ਮਸਾਲੇ, ਜਿਹੜੇ ਹਰੇਕ ਕਿਚਨ ਦੇ ਵਿੱਚ ਅਵੇਲੇਬਲ ਹੁੰਦੇ ਆ, ਘਰ ਦੇ ਮਸਾਲੇ, ਜਿਵੇਂ ਕਿ ਹਲਦੀ, ਲੂਣ, ਮਿਰਚ, ਦੇਗੀ ਮਿਰਚ, ਠੀਕ ਆ, ਤੇ ਮਸਾਲਾ। ਲਸਣ ਅਦਰਕ ਇਹਦੇ ਵਿੱਚ ਆਪਾਂ ਨਹੀਂ ਯੂਜ਼ ਕਰਨਾ, ਕਿਉਂਕਿ ਆਪਾਂ ਜਿੰਨੀ ਇਹਨੂੰ ਸਿੰਪਲ ਰੱਖਾਂਗੇ ਉਨੀ ਹੀ ਇਹ ਸਵਾਦ ਬਣੂਗੀ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਉਣਾ ਆ ਦੁੱਧ। ਦੁੱਧ ਘਰੇ ਹੈਗਾ ਤੁਹਾਡੇ, ਉਹ ਡੇਅਰੀ ਤੋਂ ਲਿਆਂਦਾ ਹੋਇਆ, ਉਹ ਯੂਜ਼ ਕਰ ਸਕਦੇ ਆ। ਤੇ ਇੱਕ ਜਿਹੜੀ ਆਪਾਂ ਇਹਦੇ ਵਿੱਚ ਆ ਫਰੈਸ਼ ਕਰੀਮ ਯੂਜ਼ ਕਰਨੀ ਆ। ਤੇ ਜੇ ਤੁਹਾਡੇ ਕੋਲ ਫਰੈਸ਼ ਕਰੀਮ ਨਹੀਂ ਹੈਗੀ ਤਾਂ ਘਰੇ ਤੁਸੀਂ ਜਿਹੜੀ ਮਲਾਈ ਕੱਢਦੇ ਆ, ਮਲਾਈ ਵੀ ਯੂਜ਼ ਕਰ ਸਕਦੇ ਆ, ਉਹ ਵੀ ਫਰੈਸ਼ ਕਰੀਮ ਦਾ ਹੀ ਕੰਮ ਕਰੂਗੀ। ਅੱਜ ਆਪਣੇ ਕੋਲ ਜਿਹੜੀ ਆ ਮਲਾਈ ਹੈ ਨਹੀਂ ਸੀ, ਸੋ ਆਪਾਂ ਜਿਹੜੀ ਫਰੈਸ਼ ਕਰੀਮ ਇਹਦੇ ਵਿੱਚ ਯੂਜ਼ ਕਰਾਂਗੇ। ਤੁਸੀਂ ਜੇ ਤੁਹਾਡੇ ਕੋਲ ਘਰੇ ਪਈ ਹੋਈ ਆ ਮਲਾਈ ਫਰੈਸ਼ ਤਾਜ਼ੀ, ਤੁਸੀਂ ਉਹ ਯੂਜ਼ ਕਰ ਸਕਦੇ ਆ, ਠੀਕ ਆ। ਦੁੱਧ ਦੀ ਕੁਆਂਟੀਟੀ ਵੱਧ ਰੱਖ ਲਿਓ, ਜਿਹੜੀ ਫਰੈਸ਼ ਕਰੀਮ ਆ ਉਹਦੀ ਕੁਆਂਟੀਟੀ ਘੱਟ ਰੱਖ ਲਿਓ ਜੇ ਤੁਹਾਡੇ ਕੋਲ ਘੱਟ ਆ। ਤੇ ਜੇਕਰ ਤੁਹਾਡੇ ਕੋਲ ਫਰੈਸ਼ ਕਰੀਮ ਜਿਹੜੀ ਆ ਉਹਦੀ ਕੁਆਂਟੀਟੀ ਵਾਹਵਾ ਸਾਰੀ ਹੈਗੀ ਆ, ਤਾਂ ਤੁਸੀਂ ਦੁੱਧ ਥੋੜਾ ਘੱਟ ਰੱਖ ਦਿਓ ਤੇ ਫਰੈਸ਼ ਕਰੀਮ ਵੱਧ ਪਾ ਦਿਓ। ਉਹਦੇ ਨਾਲ ਕੀ ਆ, ਟੇਸਟ ਬਹੁਤ ਜ਼ਿਆਦਾ ਵਧੀਆ ਆਊਗਾ। ਸੋ ਹੁਣ ਤੁਸੀਂ ਦੇਖ ਸਕਦੇ ਆ ਜਿਹੜਾ ਪਿਆਜ਼ ਆ, ਗੰਢਾ ਆ, ਉਹਨੇ ਆਪਣਾ ਕਲਰ ਚੇਂਜ ਕਰ ਲਿਆ ਆ।
ਬਸ ਆਪਾਂ ਥੋੜੇ ਕੁ ਟਾਈਮ ਤੱਕ ਇਹਦੇ ਵਿੱਚ ਜਿਹੜੇ ਬਾਕੀ ਦੇ ਮਸਾਲੇ ਐਡ ਕਰਾਂਗੇ। ਆਪਣੇ ਪਿਆਜ਼ਾਂ ਦਾ ਕਲਰ ਹੁਣ ਜਿਹੜਾ ਆ ਲਾਈਟ ਬਰਾਊਨ ਜਿਹਾ ਹੋ ਗਿਆ, ਭੂਰੇ ਜਿਹੇ ਹੋ ਗਏ ਆ। ਤੇ ਹੁਣ ਆਪਾਂ ਇਹਦੇ ਵਿੱਚ ਬਾਕੀ ਦੇ ਮਸਾਲੇ ਪਾ ਦੇਣੇ। ਆਪਾਂ ਲੂਣ ਦੇ 2.5 ਚਮਚੇ ਇਹਦੇ ਵਿੱਚ ਪਹਿਲਾਂ ਹੀ ਪਾ ਦਿੱਤੇ ਸੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਿਰਚ। ਮੈਂ ਪਾਉਂਗੀ ਇੱਥੇ 1 ਤੇ ਅੱਧਾ ਚਮਚਾ। ਤੁਸੀਂ ਪਾਉਣਾ ਆ ਜਿੰਨਾ ਤੁਸੀਂ ਗੰਢੇ ਲਏ ਆ ਉਸ ਹਿਸਾਬ ਨਾਲ, ਤੇ ਕਈ ਜਿੱਦਾਂ ਘੱਟ ਖਾਂਦੇ ਆ ਮਿਰਚ, ਕਈ ਵੱਧ ਖਾਂਦੇ ਆ, ਸੋ ਤੁਸੀਂ ਉਸ ਹਿਸਾਬ ਨਾਲ ਪਾਉਣੀ ਆ ਮਿਰਚ, ਜਿਵੇਂ ਵੀ ਤੁਹਾਡਾ ਪਰਿਵਾਰ ਖਾਂਦਾ ਉਸ ਹਿਸਾਬ ਨਾਲ। ਆਪਾਂ ਇਸ 2.5 ਕਿਲੋ ਗੰਢਿਆਂ ਦੇ ਵਿੱਚ ਜਿਹੜੀ ਮਿਰਚ ਪਾਈ ਆ ਉਹ 1.5 ਚਮਚਾ ਪਾਇਆ ਆ, ਕਿਉਂਕਿ ਜਿਹੜੇ ਇਹ ਗੰਢਿਆਂ ਦੀ ਸਬਜ਼ੀ ਆ ਇਹ ਜ਼ਿਆਦੇ ਹੀ ਮਿੱਠੀ ਮਿੱਠੀ ਜਿਹੀ ਬਣ ਜੂਗੀ ਜੇ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਮਿਰਚ ਨਾ ਪਾਵਾਂਗੇ। ਤੁਸੀਂ ਹਰੀ ਮਿਰਚ ਦਾ ਵੀ ਇਸਤੇਮਾਲ ਕਰ ਸਕਦੇ ਆ ਜਿਹੜੇ ਹਰੀ ਮਿਰਚ ਪਾਉਂਦੇ ਆ, ਤੇ ਅਸੀਂ ਜਿਹੜੀ ਆ ਜ਼ਿਆਦੇ ਲਾਲ ਮਿਰਚ ਦਾ ਇਸਤੇਮਾਲ ਕਰਦੇ ਆ, ਸੋ ਅਸੀਂ ਇਹਦੇ 'ਚ ਲਾਲ ਮਿਰਚ ਪਾਵਾਂਗੇ। ਤੇ ਇਹਦੇ ਨਾਲ ਜਿਹੜਾ ਕੀ ਆ ਲਾਲ ਮਿਰਚ ਦੇ ਨਾਲ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਆਉਂਦਾ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ 1 ਤੇ ਅੱਧਾ, 1.5 ਚਮਚਾ ਹੀ ਆਪਾਂ ਇਹਦੇ ਵਿੱਚ ਜਿਹੜਾ ਪਾਵਾਂਗੇ ਹਲਦੀ ਦਾ। ਲਓ ਵੀ ਹੁਣ ਆਪਾਂ ਇਹਦੇ ਵਿੱਚ 1 ਚਮਚਾ, 1.5 ਚਮਚਾ ਜਿਹੜਾ ਪਾ ਦਾਂਗੇ ਦੇਗੀ ਮਿਰਚ ਦਾ। ਇਹਦੇ ਨਾਲ ਕੀ ਹੈ, ਇਹਦਾ ਕਲਰ ਜਿਹੜਾ ਆ ਚੇਂਜ ਹੋ ਜਾਊਗਾ। ਇਹ ਥੋੜੀ ਜੀ ਕਿਉਂਕਿ ਇਹਦੇ ਵਿੱਚ ਆਪਾਂ ਦੁੱਧ ਤੇ ਕਰੀਮ ਪਾਉਣੀ ਆ, ਸੋ ਇਹਦਾ ਕਲਰ ਆਪਾਂ ਨੂੰ ਥੋੜਾ ਥੋੜਾ ਰੈੱਡ ਰੈੱਡ ਜਿਹਾ ਹੀ ਵਧੀਆ ਲੱਗੂਗਾ, ਠੀਕ ਆ। ਤੇ ਜੇਕਰ ਕਿਸੇ ਨੇ ਬਿਨਾਂ ਦੁੱਧ ਤੋਂ ਖਾਣੇ ਆ ਤਾਂ ਇਸ ਤਰ੍ਹਾਂ ਉਹ ਬਿਨਾਂ ਦੁੱਧ ਤੋਂ ਵੀ ਖਾ ਸਕਦਾ ਆ, ਇਹ ਵੀ ਬਹੁਤ ਵਧੀਆ ਰੈਸਪੀ ਬਣੀ ਆ। ਤੇ ਪਰ ਆਪਾਂ ਜਿਹੜੀ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ ਉਹ ਸਪੈਸ਼ਲ ਦੁੱਧ ਪਾ ਕੇ ਹੀ ਕਰਨ ਲੱਗੇ ਆ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਥੋੜਾ ਜਿਹਾ ਪਾਣੀ। ਪਾਣੀ ਆਪਾਂ ਇਸ ਕਰਕੇ ਪਾਵਾਂਗੇ ਕਿਉਂਕਿ ਜਿਹੜਾ ਇਹਦੇ 'ਚ ਦੁੱਧ ਹੈ ਉਹ ਫਟੂਗਾ ਨਾ ਫਿਰ। ਜੇ ਆਪਾਂ ਡਾਇਰੈਕਟ ਦੁੱਧ ਪਾਤਾ, ਮੇਰਾ ਇਹ ਤਜਰਬਾ ਆ, ਪਹਿਲਾਂ ਜਦੋਂ ਮੈਂ ਨਵੀਂ ਨਵੀਂ ਸਬਜ਼ੀ ਬਣਾਉਣ ਲੱਗੀ ਸੀ ਮੈਂ ਡਾਇਰੈਕਟ ਜਿਹੜਾ ਇਹਦੇ ਵਿੱਚ ਪਾ ਦਿੰਦੀ ਸੀ ਦੁੱਧ, ਤੇ ਮੇਰਾ ਦੁੱਧ ਆਲਵੇਜ਼ ਜਿਹੜਾ ਇਹ ਫਟ ਜਾਂਦਾ ਸੀ। ਫਿਰ ਮੈਂ ਇੱਕ ਦਿਨ ਐਕਸਪੈਰੀਮੈਂਟ ਕਰਕੇ ਦੇਖਿਆ ਵੀ ਮੇਰਾ ਦੁੱਧ ਇੱਦਾਂ ਕਿਉਂ ਫਟੀ ਜਾਂਦਾ ਆ ਵੀ ਡਾਇਰੈਕਟ ਪਾਉਣਾ। ਫਿਰ ਮੈਂ ਇੱਕ ਦਿਨ ਥੋੜਾ ਜਿਹਾ ਪਹਿਲਾਂ ਇਹਦੇ 'ਚ ਪਾਇਆ ਪਾਣੀ। ਜਦੋਂ ਮੈਂ ਇਹਦੇ 'ਚ ਪਾਣੀ ਪਾਇਆ ਤੇ ਫਿਰ ਉਸ ਤੋਂ ਬਾਅਦ ਜਿਹੜਾ ਮੈਂ ਦੁੱਧ ਪਾਇਆ ਉਹਦੇ ਨਾਲ ਕੀ ਆ ਦੁੱਧ ਫਟਿਆ ਨਹੀਂ। ਸੋ ਹੁਣ ਆਪਾਂ ਇਹਦੇ 'ਚ ਪਾਣੀ ਪਾਤਾ। ਪਾਣੀ ਪਾ ਕੇ ਥੋੜਾ ਜਿਹਾ ਇਹਨੂੰ ਰਝਾ ਲਾਂਗੇ ਤਾਂ ਕਿ ਜਿਹੜੀ ਹਲਦੀ ਆ ਉਹਦੇ ਜਿਹੜੀ ਸਮੈਲ ਜਿਹੀ ਆ ਉਹ ਉੱਡ ਜੂਗੀ। ਉਸ ਤੋਂ ਬਾਅਦ ਆਪਾਂ ਇਹਦੇ 'ਚ ਜਿਹੜਾ ਪਾਵਾਂਗੇ ਦੁੱਧ। ਹੁਣ ਇਹਨੂੰ ਆਪਾਂ ਭੁੰਨ ਲਿਆ ਸੀਗਾ ਪਾਣੀ ਪਾ ਕੇ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ। ਦੁੱਧ ਜਿਹੜਾ ਆਪਾਂ ਇਹਦੇ 'ਚ ਪਾਉਣਾ ਹੈ ਇਹ ਅੱਧਾ ਕਿਲੋ ਦੀ ਗੜਵੀ ਆ, ਸੋ ਅੱਧਾ ਕਿਲੋ ਦੁੱਧ ਆਪਾਂ ਇਹਦੇ ਵਿੱਚ ਪਾ ਦਾਂਗੇ 2.5 ਕਿਲੋ ਗੰਢਿਆਂ ਦੇ ਵਿੱਚ।
ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਕਰੀਮ। ਤੁਸੀਂ ਇਹਦੇ ਵਿੱਚ ਮਲਾਈ ਵੀ ਐਡ ਕਰ ਸਕਦੇ ਆ ਤੇ ਆਪਾਂ ਇਹਦੇ ਵਿੱਚ ਜਿਹੜੀ ਆ ਫਰੈਸ਼ ਕਰੀਮ ਯੂਜ਼ ਕਰਾਂਗੇ। ਕਲਰ ਤੁਸੀਂ ਦੇਖ ਸਕਦੇ ਆ ਇਹਦਾ ਕਿੰਨਾ ਸੋਹਣਾ ਕਲਰ ਆਇਆ। ਇਹਨੂੰ ਆਪਾਂ ਸਿਰਫ ਇੱਕ ਹੀ ਉਬਾਲ ਦੇਣਾ ਆ। ਇੱਕ ਉਬਾਲ ਦੇ ਕੇ ਆਪਾਂ ਇਹਨੂੰ ਜਿਹੜਾ ਆ ਚੁੱਲ੍ਹੇ ਤੋਂ ਥੱਲੇ ਲਾਹ ਲੈਣਾ ਤੇ ਤੁਹਾਡੀ ਜਿਹੜੀ ਦੁੱਧ ਵਾਲੇ ਗੰਢਿਆਂ ਦੀ ਰੈਸਪੀ ਸਬਜ਼ੀ ਤਿਆਰ ਹੋ ਜਾਣੀ। ਬਹੁਤ ਹੀ ਆਸਾਨ ਤਰੀਕੇ ਦੇ ਨਾਲ ਤੁਸੀਂ ਘਰੇ ਇਹਨੂੰ ਬਣਾ ਸਕਦੇ ਆ ਤੇ ਟੇਸਟ ਬਹੁਤ ਜ਼ਿਆਦਾ ਵਧੀਆ ਹੁੰਦਾ ਇਹਦਾ ਤੇ ਬਣਦੀ ਵੀ ਬਹੁਤ ਘੱਟ ਇੰਗਰੀਡੀਐਂਟਸ ਇਹਦੇ 'ਚ ਯੂਜ਼ ਹੁੰਦੇ ਆ। ਘਰੇਲੂ ਜਿਹੜੀਆਂ ਚੀਜ਼ਾਂ ਹੁੰਦੀਆਂ ਉਹਦੇ ਨਾਲ ਤੁਸੀਂ ਇਹਨੂੰ ਘਰੇ ਬਣਾ ਸਕਦੇ ਆ ਤੇ ਬਹੁਤ ਹੀ ਸਵਾਦ ਬਣਦੀ ਆ ਸਿੰਪਲ ਤਰੀਕੇ ਦੇ ਨਾਲ। ਤੇ ਆਪਣੇ ਤੁਸੀਂ ਘਰੇ ਜ਼ਰੂਰ ਟਰਾਈ ਕਰਿਓ। ਅੱਜ ਆਪਾਂ ਇਹਦੇ ਨਾਲ ਬਣਾਵਾਂਗੇ ਤੰਦੂਰੀ ਰੋਟੀਆਂ, ਕਿਉਂਕਿ ਮਾਲਵੇ ਵਿੱਚ ਜਿਹੜੇ ਆ ਸਵੇਰੇ ਤੇ ਆਥਣੇ ਬਹੁਤ ਘਰਾਂ ਦੇ ਵਿੱਚ ਹਜੇ ਵੀ ਡੇਲੀ ਤੰਦੂਰੀ ਰੋਟੀਆਂ ਬਣਦੀਆਂ ਆ। ਪਹਿਲਾਂ ਹੁੰਦਾ ਸੀਗਾ ਵੀ ਪਹਿਲੇ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਸੀ ਉਹ ਤੰਦੂਰੀ ਰੋਟੀ ਵੱਧ ਖਾਂਦੇ ਹੁੰਦੇ ਸੀ, ਕਿਉਂਕਿ ਉਹ ਇੱਕ ਪਚ ਵੀ ਜਲਦੀ ਜਾਂਦੀ ਆ ਤੇ ਉਹ ਨੁਕਸਾਨ ਨਹੀਂ ਕਰਦੀ ਜਿਹੜੀ ਤੰਦੂਰੀ ਰੋਟੀ ਹੁੰਦੀ ਆ। ਤੇ ਇਸ ਕਰਕੇ ਜਿਹੜੀ ਅੱਜ ਆਪਾਂ ਸੋਚਿਆ ਕਿ ਇਹਦੇ ਨਾਲ ਤੰਦੂਰ ਤਪਾਵਾਂਗੇ ਤੇ ਆਟਾ ਗੁੰਨ ਕੇ ਤੰਦੂਰੀ ਰੋਟੀਆਂ ਲਾਵਾਂਗੇ। ਤੇ ਤੁਸੀਂ ਦੇਖ ਸਕਦੇ ਆ ਦੁੱਧ ਆਪਣਾ ਬਿਲਕੁਲ ਵੀ ਨਹੀਂ ਫਟਿਆ, ਐਜ਼ it ਉਦਾਂ ਹੀ ਆ, ਕਿਉਂਕਿ ਆਪਾਂ ਇਹਦੇ ਵਿੱਚ ਪਹਿਲਾਂ ਥੋੜਾ ਜਿਹਾ ਪਾਣੀ ਪਾ ਲਿਆ ਸੀਗਾ। ਤੇ ਬਸ ਹੁਣ ਆਪਾਂ ਇਹਨੂੰ ਇੱਕ ਉਬਾਲ ਦਵਾਂਗੇ ਤੇ ਉਸ ਤੋਂ ਬਾਅਦ ਇਹਨੂੰ ਚੁੱਲ੍ਹੇ ਤੋਂ ਥੱਲੇ ਲਾਹ ਲਾਂਗੇ। ਸੋ ਲਓ ਵੀ ਆਪਣੇ ਦੁੱਧ ਵਾਲੇ ਗੰਢੇ ਹੋ ਗਏ ਆ ਤਿਆਰ। ਹੁਣ ਹੀ ਆਪਾਂ ਦੇ ਕੇ ਆਵਾਂਗੇ ਭਾਬੀ ਹੁਣਾਂ ਨੂੰ, ਕਿਉਂਕਿ ਇਹ ਖੁਸ਼ ਦੀ ਫਰਮਾਇਸ਼ ਸੀਗੀ। ਖੁਸ਼ ਕਹਿੰਦਾ ਸੀ ਭਾਬੀ, ਚਾਚੀ ਵੀ ਮੈਂ ਦੁੱਧ ਵਾਲੇ ਗੰਢੇ ਖਾਣੇ ਆ। ਤੇ ਇਹ ਤੁਸੀਂ ਰੈਸਪੀ ਘਰੇ ਜ਼ਰੂਰ ਟਰਾਈ ਕਰਿਓ ਇੱਕ ਵਾਰੀ ਮੇਰੇ ਕਹਿਣ ਤੇ, ਬਹੁਤ ਜ਼ਿਆਦਾ ਸਵਾਦ ਬਣਦੀ ਆ ਤੇ ਬਹੁਤ ਹੀ ਆਨੰਦ ਆਉਂਦਾ ਇਹਨੂੰ ਖਾਣ ਦੇ ਵਿੱਚ। ਸਿੰਪਲ ਰੈਸਪੀ ਆ ਤੇ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਆਪਾਂ ਚੱਲੇ ਆ ਤੰਦੂਰ ਤੇ ਰੋਟੀ ਬਣਾਉਣ ਤੇ ਉਧਰ ਜਾ ਕੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਤੰਦੂਰ ਤੇ ਆਪਾਂ ਰੋਟੀ ਕਿੱਦਾਂ ਬਣਾਉਂਦੇ ਆ। ਨੈਕਸਟ ਵਲੌਗ ਜੇ ਤੁਸੀਂ ਚਾਹੁੰਦੇ ਆ, ਨੈਕਸਟ ਵੀਡੀਓ ਤੰਦੂਰੀ ਰੋਟੀ ਤੇ ਵੀ ਆਊਗੀ ਵੀ ਕਿਵੇਂ ਇਹਦਾ ਆਟਾ ਗੁੰਨਣਾ ਆ, ਕਿਵੇਂ ਇਹਦਾ ਆਟਾ ਹੁੰਦਾ ਤੇ ਕਿਵੇਂ ਤੰਦੂਰ ਵਿੱਚ ਲਾਉਣੀ ਆ। ਤੇ ਛੋਟੀ ਜਿਹੀ ਕਲਿੱਪ ਤੁਸੀਂ ਤੰਦੂਰ 'ਚ ਰੋਟੀ ਲਾਉਂਦਿਆਂ ਦੀ।